ਅਕਾਲੀ ਦਲ ਦੇ ਜ਼ੀਰਾ ਤੋਂ ਵਿਧਾਇਕ ਹਰੀ ਸਿੰਘ ਜ਼ੀਰਾ ਨੇ ਅਸਤੀਫਾ ਦੇ ਦਿੱਤਾ ਹੈ। ਹਿੰਦੁਸਤਾਨ ਟਾਈਮਜ਼ ਦੇ ਹਵਾਲੇ ਤੋਂ ਪਹਿਲਾਂ ਖਬਰ ਆਈ ਸੀ, ਪਰ ਪੁਸ਼ਟੀ ਹੋ ਚੁੱਕੀ ਹੈ ਕਿ ਅਕਾਲੀ ਦਲ ਦੇ ਵਿਧਾਇਕ ਹਰੀ ਸਿੰਘ ਜ਼ੀਰਾ ਨੇ ਅਸਤੀਫਾ ਦੇ ਦਿੱਤਾ ਹੈ। ਪਾਰਟੀ ਦੀ ਉਪ ਪ੍ਰਧਾਨਗੀ ਤੋਂ ਵੀ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਜ਼ੀਰਾ ਨੇ ਪੰਜਾਬ ਕੈਬਨਿਟ 'ਚ ਥਾਂ ਨਾ ਮਿਲਣ ਦੇ ਚੱਲਦਿਆਂ ਆਪਣਾ ਅਸਤੀਫਾ ਦਿੱਤਾ ਹੈ। ਗੌਰਤਲਬ ਹੈ ਕਿ ਵਿਧਾਨ ਸਭਾ 'ਚ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜ਼ੀਰਾ ਨੂੰ ਪਾਰਟੀ ਦਾ ਸੀਨੀਅਰ ਆਗੂ ਮੰਨਿਆ ਜਾਂਦਾ ਹੈ ਤੇ ਉਹਨਾਂ ਨੂੰ ਉਮੀਦ ਸੀ ਕਿ ਇਸ ਵਾਰ ਉਹਨਾਂ ਨੂੰ ਮੰਤਰੀ ਮੰਡਲ 'ਚ ਅਹੁਦਾ ਦਿੱਤਾ ਜਾਵੇਗਾ, ਪਰ ਫਿਰ ਵੀ ਉਹਨਾਂ ਨੂੰ ਪਾਰਟੀ 'ਚ ਅਣਗੌਲਿਆ ਕੀਤਾ ਗਿਆ, ਜਿਸ ਦੇ ਚੱਲਦਿਆਂ ਉਹਨਾਂ ਆਪਣਾ ਅਸਤੀਫਾ ਦੇ ਦਿੱਤਾ। ਇਸ ਉੱਤੇ ਜਦ ਹਰੀ ਸਿੰਘ ਜ਼ੀਰਾ ਦੇ ਬੇਟੇ ਅਵਤਾਰ ਸਿੰਘ ਮੀਨਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਮੁੱਦੇ ਤੇ ਬੋਲਦਿਆਂ ਕਿਹਾ ਕਿ ਸਮੂਹ ਪਰਿਵਾਰ ਸਮੇਤ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਅਸਤੀਫਾ ਦਿੱਤਾ ਗਿਆ। ਜੋ ਇਸ ਖਬਰ ਦੀ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ Lal Singh ਜੁੜ ਚੁੱਕੇ ਨੇ। Lal Singh ਜੀ, ਕੈਬਨਿਟ ਮੰਤਰੀਆਂ ਦੇ ਅਸਤੀਫਿਆਂ ਦਾ ਦੌਰ ਅਜੇ ਖਤਮ ਹੀ ਹੋਇਆ ਸੀ ਅਕਾਲੀ ਦਲ ਦੇ ਵਿੱਚ ਕਿ ਹੁਣ ਵਿਧਾਇਕਾਂ ਦੇ ਵੱਲੋਂ ਅਸਤੀਫੇ ਦੇਣੇ ਸ਼ੁਰੂ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਇਹ ਕਹਿਣਾ ਚਾਹੁੰਦਾ, ਜਿੱਥੇ ਤੱਕ ਸਰਦਾਰ ਹਰੀ ਸਿੰਘ ਜ਼ੀਰਾ ਦਾ ਸਵਾਲ ਹੈ, ਮੈਨੂੰ ਵੀ ਬਹੁਤ ਮਹਿਸੂਸ ਹੋਇਆ ਵੀ ਬਹੁਤ ਪੁਰਾਣਾ ਸੀਨੀਅਰ Shiromani Akali Dal ਦਾ ਇਹ ਵੱਡਾ ਲੀਡਰ ਸੀਗਾ।
ਜੀ
ਉਹਨੂੰ ਮੈਨੂੰ ਪੂਰੀ ਆਸ ਸੀ ਕਿ ਇਸ ਵਾਰ ਇਹਨਾਂ ਨੂੰ ਜ਼ਰੂਰ ਐਡਜਸਟ ਕਰਨਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ।
ਜੀ।
ਮੇਰਾ ਇਹਨਾਂ ਨਾਲ ਬਹੁਤ ਪੁਰਾਣਾ ਸੰਬੰਧ ਹੈ, ਕਿਉਂਕਿ 1977 ਚ ਅਸੀਂ ਪਹਿਲੀ ਵਾਰ ਇਕੱਠੇ ਇਸ ਵਿਧਾਨ ਸਭਾ ਚ ਆਏ ਔਰ ਬੜਾ ਲੰਮਾ ਸਮਾਂ ਮੈਂ ਉਹਨਾਂ ਨਾਲ ਦੇਖਿਆ ਕਿ ਬਹੁਤ ਵਧੀਆ, ਸ਼ਰੀਫ, ਬੇਦਾਗ ਸ਼ਖਸੀਅਤ ਹੈ ਔਰ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਨੇ ਬੜੀ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕੀਤੀ ਹੈ।
ਜੀ,
ਮੈਨੂੰ ਪੂਰਨ ਆਸ ਸੀ ਕਿ ਇਸ ਵਾਰ ਸਰਦਾਰ ਹਰੀ ਸਿੰਘ ਜ਼ੀਰਾ ਜੀ ਜ਼ਰੂਰ ਕੈਬਨਿਟ 'ਚ ਬਣਨਗੇ। ਪਹਿਲਾਂ ਵੀ ਬਰਨਾਲਾ ਸਰਕਾਰ 'ਚ ਇਹ ਵਜ਼ੀਰ ਰਹਿ ਚੁੱਕੇ ਆ, ਪਬਲਿਕ ਹੈਲਥ ਦਾ ਮਹਿਕਮਾ ਇਹਨਾਂ ਕੋਲ ਸੀ ਔਰ ਇਹਨਾਂ ਨੂੰ ਪੂਰਾ ਤਜਰਬਾ ਹੈ।
ਜੀ
ਪਰ ਮੈਨੂੰ ਬਹੁਤ ਧੱਕਾ ਲੱਗਿਆ, ਮੇਰੇ ਮਨ ਨੂੰ ਮਹਿਸੂਸ ਹੋਇਆ ਵੀ ਇਸ ਨਾਲ ਬੜੀ ਜ਼ਿਆਦਤੀ ਹੋਈ ਹੈ ਔਰ ਜਿਹੜੀ ਅਪਰਾਧੀਕਰਨ ਜਿਹੜਾ ਸਿਆਸਤ 'ਚ ਹਾਵੀ ਹੁੰਦਾ ਜਾ ਰਿਹਾ।
ਜੀ।
ਮੈਨੂੰ ਵੈਸੇ ਤਾਂ ਉਹਨਾਂ ਦਾ ਪਾਰਟੀ ਦਾ ਅੰਦਰੂਨੀ ਮਾਮਲਾ ਹੈ, ਮੈਂ ਮਹਿਸੂਸ ਕਰਦਾ ਕਿ ਸਰਦਾਰ ਹਰੀ ਸਿੰਘ ਜੀ ਨਾਲ ਜੋ ਕੁਝ ਵੀ ਹੋਇਆ ਹੋਣਾ ਨਹੀਂ ਸੀ ਚਾਹੀਦਾ ਔਰ ਉਹ ਬੰਦੇ ਜਿਨ੍ਹਾਂ ਦਾ ਕੋਈ ਬਹੁਤਾ ਦੇਣ ਨਹੀਂ ਪਾਰਟੀ ਨੂੰ, ਨਵੇਂ ਨਵੇਂ ਬੰਦੇ ਆਏ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹੈ ਜੀ, ਸਰਦਾਰ ਹਰੀ ਸਿੰਘ ਜ਼ੀਰਾ ਵਰਗੇ ਭਲੇ ਇਨਸਾਨ ਨੂੰ, ਸੀਨੀਅਰ ਬੰਦੇ ਨੂੰ ਇਗਨੋਰ ਕਰਕੇ ਇਹੋ ਜਿਹੇ ਬੰਦਿਆਂ ਨੂੰ ਸਰਕਾਰ 'ਚ ਜਗ੍ਹਾ ਦੇਣੀ, ਮੈਂ ਸਮਝਦਾ ਬੜੀ ਮੰਦਭਾਗੀ ਘਟਨਾ ਹੈ। ਮੈਂ ਇਸ ਦੀ
Lal Singh ਜੀ, ਉਹ ਨਹੀਂ ਲੱਗਦਾ ਕਿ ਸੀਨੀਅਰ ਨੇਤਾ ਕਿਤੇ ਨਾ ਕਿਤੇ ਦਰਕਨਾਰ ਕੀਤੇ ਜਾ ਰਹੇ ਨੇ? ਇਸ ਤੋਂ ਪਹਿਲਾਂ ਜੇਕਰ ਕੈਬਨਿਟ ਅਹੁਦੇ ਦੀ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਨੂੰ ਕੈਬਨਿਟ ਮੰਤਰੀ ਵਜੋਂ ਚੁਣਿਆ ਗਿਆ, ਹਾਲਾਂਕਿ ਬਹੁਤ ਸਾਰੇ ਸੀਨੀਅਰ ਨੇਤਾ ਹੋਰ ਵੀ ਪਾਰਟੀ ਵਿੱਚ ਮੌਜੂਦ ਨੇ।
ਇਹ ਸਾਰੀਆਂ ਗੱਲਾਂ 'ਚ ਮੈਂ ਸਮਝਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੋਈ ਅਸੂਲ ਨਹੀਂ ਰੱਖਿਆ, ਸਾਰੇ ਅਸੂਲ ਛਿੱਕੇ ਤੇ ਟੰਗ ਤੇ ਹੈ ਜੀ। ਸਿਰਫ ਆਪਣੀ ਮਨਮਰਜ਼ੀ, ਡਿਕਟੇਟਰਸ਼ਿਪ ਦਾ ਰਾਜ ਹੈ। ਕੋਈ ਪਾਰਟੀ ਦੀ ਜਿਹੜੀ ਗੱਲ ਹੈ ਸੀਨੀਅਰਟੀ ਦੀ, ਇੱਥੇ ਪਹਿਲਾਂ ਵੀ ਮੈਂ ਮਹਿਸੂਸ ਕਰਦਾ ਕਿ ਬੜੇ ਸੀਨੀਅਰ ਬੰਦੇ ਜਿਹੜੇ ਪਾਰਲੀਮੈਂਟ ਸੀਗੇ, ਉਹਨਾਂ ਦਾ ਹੱਕ ਬਣਦਾ ਸੀ, ਉਹਨਾਂ ਨੂੰ ਇਗਨੋਰ ਕੀਤਾ। ਇਹ ਦੂਜੀ ਵੱਡੀ ਘਟਨਾ ਜਿਹੜੀ ਬਹੁਤ ਹੀ ਨਿੰਦਣਯੋਗ ਹੈ।